ਪਾਣੀ ਨਾ ਪਾਉਂਦੇ ਨੀ, ਸੁੱਕੀ ਨੂੰ ਲਾਉਂਦੇ ਰਗੜਾ। ਤੇ ਨਿਰੀਆਂ ਖੁਰਾਕਾਂ ਖੁਰਾਕਾਂ, ਆਜੋ ਛਕ ਲੋ ਖੁਰਾਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਫੇਰ ਆਪਾਂ ਬਣਾਉਣ ਲੱਗੇ ਆਪਣੇ ਪੇਕੇ ਪਿੰਡ ਹੀ। ਜਿਵੇਂ ਤੁਹਾਨੂੰ ਪਤਾ ਆਪਾਂ ਇੱਥੇ ਛੁੱਟੀਆਂ ਦੇ ਵਿੱਚ ਘੁੰਮਣ ਫਿਰਨ ਆਏ ਆ ਤੇ ਗਰਮੀ ਬਹੁਤ ਆ ਤੇ ਮੌਸਮ ਵੇਖ ਸਕਦੇ ਹੋ ਕਿਵੇਂ ਆ, ਘੁਸਮੁਸਾ ਜਿਹਾ ਹੋਇਆ ਪਿਆ ਵਾ ਤੇ ਬਹੁਤ ਹੀ ਜ਼ਿਆਦੀ ਗਰਮੀ ਆ ਤੇ ਪਸੀਨਾ ਇੰਨਾ ਜ਼ਿਆਦਾ ਆਉਂਦਿਆ ਵਾ ਤੇ ਇਮਿਊਨਿਟੀ ਸਿਸਟਮ ਜਿਹੜਾ ਆਪਣਾ ਡਾਊਨ ਹੁੰਦਿਆ ਸੀ ਤੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਨ ਵਾਸਤੇ ਡੈਡੀ ਹੋਣਾਂ ਨੇ ਜਿਹੜਾ ਰਗੜਾ ਜਿਹਨੂੰ ਬੋਲਦੇ ਆ, Shardai ਬੋਲਿਆ ਜਾਂਦਾ, ਇਹ ਡਰਿੰਕ ਤਿਆਰ ਕੀਤੀ ਹੈ। ਤੇ ਵੈਸੇ ਵੀ ਕਈ ਭੈਣਾਂ ਜਿਹੜੀਆਂ ਉਹ ਕਮੈਂਟ ਕਰ ਰਹੀਆਂ ਸੀ ਕਿ ਮੈਡਮ ਸਾਨੂੰ ਕੋਈ ਡਰਿੰਕ ਵੀ ਬਣਾ ਕੇ ਦੱਸੋ। ਸਭ ਤੋਂ ਵਧੀਆ ਤੇ ਤਾਕਤਵਰ ਤੇ ਠੰਡੀ ਇਹ ਵਾਲੀ ਡਰਿੰਕ ਹੁੰਦੀ ਆ ਜਿਹੜੀ ਤੁਸੀਂ ਇਹ Shardai ਦੀ ਬਣਾ ਕੇ ਪੀਓ ਤੇ ਨਾਲ ਬੱਚਿਆਂ ਨੂੰ ਵੀ ਬਣਾ ਕੇ ਪਿਆਓ। ਇਹ 'ਚ ਆਪਾਂ ਸਾਰਾ ਸਮਾਨ ਭਿਓਇਆ ਸੀਗਾ ਜੀ। ਇਹ 'ਚ ਹੈਗੀ ਆ ਚਿੱਟੀ ਖਸਖਸ, ਬਦਾਮ, ਚਾਰੇ ਮਗਜ ਤੇ ਕਾਲੀਆਂ ਮਿਰਚਾਂ ਤੇ ਨਾਲ ਥੋੜੀ ਜਿਹੀ ਸੌਂਫ ਤੇ ਗੁਲਾਬ ਦੀਆਂ ਪੱਤੀਆਂ। ਇਹ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾਇਆ। ਇਹਦੇ ਵਿੱਚ ਤੁਸੀਂ ਹਰੀ ਇਲਾਚੀ ਵੀ ਪਾ ਸਕਦੇ ਹੋ, ਸਾਨੂੰ ਜਿਹੜਾ ਹਰੀ ਇਲਾਚੀ ਪਾਉਣ ਦਾ ਚੇਤਾ ਭੁੱਲ ਗਿਆ। ਤੇ ਇਹ ਆਪਾਂ ਪਹਿਲਾਂ ਭਿਓਇਆ ਸੀ, ਤੁਸੀਂ ਵੀਡੀਓ 'ਚ ਦੇਖਿਆ ਸੀਗਾ ਵੀ ਆਪਾਂ ਇਹਨੂੰ 5-6 ਘੰਟੇ ਪਹਿਲਾਂ ਭਿਉਂਤਾ ਸੀ ਤੇ ਹੁਣ ਇਹਨੂੰ ਆਪਾਂ ਰਗੜਾਂਗੇ। ਹੁਣ ਇਹ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਦਿੰਨੇ। ਜਿਹੜੀ ਲਾਚੀ ਤੋਂ ਰਹਿ ਗਿਆ ਕੰਮ।
ਇਹ ਬੇਟਾ ਲਾਚੀ ਵਾਧੂ ਹੈਗੀ ਆ, ਲਾਚੀ ਠੰਡੀ ਹੁੰਦੀ ਆ। ਠੰਡੀਆਂ ਚੀਜ਼ਾਂ ਇਹ ਜਿਹੜੀਆਂ ਅੰਦਰੋਂ ਗਰਮੀ ਜਿਹੜੀ ਆ ਨਾ ਇੰਨੀ ਪੈਂਦੀ ਆ, ਇਹ ਇਹਨੇ ਬਹੁਤ ਜ਼ਿਆਦਾ ਮੁਲਕ ਬਿਮਾਰ ਹੁੰਦੇ ਆ ਗਰਮੀ ਦੇ ਤੌਰ ਨਾਲ।
ਪਾ ਦਈਏ ਲਾਚੀ?
ਪਾ ਦੇ।
ਸੁੱਕੀ ਲਾਚੀ ਡੈਡੀ ਕਹਿੰਦੇ ਵਿੱਚ ਪਾ ਦਿੰਨੇ ਆ ਕਿਉਂਕਿ ਉਹ ਠੰਡੀ ਹੁੰਦੀ, ਉਹਨੂੰ ਜ਼ਿਆਦਾ ਭਿਉਣ ਦੀ ਜ਼ਰੂਰਤ ਨਹੀਂ ਆ। ਕਿਉਂਕਿ ਆਮ ਤੁਸੀਂ ਵੇਖਦੇ ਹੋ ਸੜਕਾਂ ਦੇ ਉੱਤੇ ਜਿਹੜੀ ਇਹ Shardai ਬਣਾ ਕੇ ਦਿੱਤੀ ਜਾਂਦੀ ਹੈ, ਉਹ ਸੁੱਕੇ ਹੀ ਸਾਰੇ ਸਮਾਨ ਦੀ ਦਿੱਤੀ ਜਾਂਦੀ, ਉਹ ਕੱਲੀ ਤਾਕਤਵਰ ਹੁੰਦੀ ਹੈ, ਠੰਡੀ ਨਹੀਂ ਹੁੰਦੀ। ਪਰ ਗਰਮੀ ਦੇ ਵਿੱਚ ਆਪਾਂ ਨੂੰ ਨਾਲ ਠੰਡਕ ਦੀ ਜ਼ਰੂਰਤ ਹੁੰਦੀ ਆ, ਸੋ ਇਸ ਕਰਕੇ ਇਹਨੂੰ ਪਹਿਲਾਂ ਭਿਉਂ ਲਿਆ ਕਰੋ, ਇਹਦੇ ਨਾਲ ਗਰਮੈਸ਼ ਨਿਕਲ ਜਾਂਦੀ ਹੈ ਨਾ।
ਦੁਕਾਨ ਤੇ ਜਿਹੜੇ ਉਹ 50 ਰੁਪਏ ਦਾ ਗਲਾਸ ਦਿੰਦਾ, ਇਹ ਆਪਾਂ ਇੱਕ ਇਹ ਘਰ ਹੀ ਰਗੜਾ ਲਾਉਣ ਲੱਗੇ ਹਾਂ, ਅਸਲੀ ਪੂਰਾ ਸਹੀ ਸਹੀ। ਉਹਨਾਂ ਚ ਪਤਾ ਨਹੀਂ ਕੀ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ।
ਆਹ ਸਾਹਮਣੇ ਕਿਹੜਾ ਬਣਾਉਂਦੇ, ਵਾਟਰ ਕੂਲਰ 'ਚ ਬਣਾ ਕੇ ਲੈ ਆਉਂਦੇ। ਹੁਣ ਡੈਡੀ ਕਿੰਨਾ ਚਿਰ ਇਹਨੂੰ ਰਗੜਨਾ?
ਘੰਟਾ ਰਗੜਨਾ, ਘੰਟਾ।
ਘੰਟਾ। ਵੈਸੇ ਅਸੀਂ ਵੀ ਇਦਾਂ ਹੀ ਰਗੜਦੇ।
ਰਾਤ ਭਿਓਈ ਐ, ਐਸੇ ਕਰਕੇ ਭਿਓਇਆ ਛੇਤੀ ਹੋ ਜਾਂਦੀ ਹੈ ਜਰਾ ਕੁ।
ਹਾਂਜੀ। ਤਿੰਨ ਚਾਰ ਲਾਚੀਆਂ ਜਿਹੜੀਆਂ ਵਾ ਇਹ ਆਪਾਂ ਇਹਦੇ ਵਿੱਚ ਦਾਣੇ ਇਕੱਲੇ ਪਾ ਦਿੰਨੇ ਆ, ਇਹਦੇ ਕਵਰ ਨਹੀਂ ਪਾਉਂਦੇ। ਇਦਾਂ ਇਕੱਲੇ ਦਾਣੇ ਦਾਣੇ ਕੱਟ ਕੇ ਪਾ ਦੇਣੇ ਆਪਾਂ।
ਇਹ ਵੇਖੋ ਜੀ, ਦੜ ਫੜ ਜੀ ਉਹ ਚੱਲੀ ਹੈ, ਪਹਿਲੋਂ ਕੁੱਟ ਕੇ ਤੇ ਮੁੜ ਕੇ ਫਿਰ ਆਹ ਚੀਜ਼ ਚੱਲਣੀ ਆ। ਨਿਰਾ ਦੁੱਧ ਨਿਕਲੂ, ਦੁੱਧ ਦੁੱਧ।
ਤਾਂ ਹੀ ਇਹਨੂੰ ਰਗੜਾ ਬੋਲਿਆ ਜਾਂਦਾ ਨਾ, ਰਗੜ ਰਗੜ ਕੇ ਸੁਣਾਉਣੀ।
ਇਹ ਵੇਖੋਗੇ, ਇੱਕ ਗਲਾਸ ਪੀ ਕੇ ਤੁਹਾਡਾ ਅੰਦਰ ਸ਼ਾਂਤੀ ਹੋ ਜੂ, ਠੰਡ ਰਹੂਗੀ, ਠੰਡ ਪਊਗੀ, ਨਾ ਤੁਹਾਨੂੰ ਸੁੱਕੂਗਾ ਮੂੰਹ ਤੇ ਨਾ ਤੁਹਾਡਾ ਮਤਲਬ ਇਹਦੇ ਕੋਈ ਪਾਣੀ ਦੀ ਪਿਆਸ ਲੱਗੂਗੀ। ਇੰਨੀ ਚੀਜ਼ ਇਹ ਤਾਕਤਵਰ ਹੁੰਦੀ ਆ।
ਪੂਰੀ ਠੰਡਕ ਆ, ਪੂਰੀ ਤਾਕਤ ਵਾਸਤੇ ਠੰਡਕ ਤੇ ਬਣਦੀ ਵੀ ਤਾਕਤ ਨਾਲ ਹੀ ਆ, ਹਨਾ? ਤਾਕਤ ਪਹਿਲਾਂ ਪੂਰੀ ਲਾਉਣੀ ਪੈਂਦੀ ਆ। ਵੈਸੇ ਜੇ ਨਹੀਂ ਤੁਹਾਡੇ ਕੋਲ ਤਾਕਤ ਲੱਗਦੀ, ਪਰ ਤੁਸੀਂ ਪੀਓ ਜ਼ਰੂਰ, ਭਾਵੇਂ ਗ੍ਰਾਈਂਡਰ ਦੇ ਵਿੱਚ ਹੀ ਰਗੜ ਕੇ ਪੀਓ, ਪਰ ਜੇ ਤੁਸੀਂ ਅਸਲ ਚੀਜ਼ ਪੀਣੀ ਆ, ਅਸਲ ਇਹਦਾ ਸਵਾਦ ਲੈਣਾ, ਤੇ ਇਦਾਂ ਕੂੰਡੇ ਦੇ ਵਿੱਚ ਰਗੜ ਕੇ ਹੀ ਪੀਓ। ਹੁਣ ਬੱਚੇ ਵੀ ਆ ਗਏ ਨਾਲ ਹੈਲਪ ਕਰਾਉਣ ਨੂੰ। ਇਹਦੇ ਵਿੱਚ ਪਾਣੀ ਨਹੀਂ ਅਜੇ ਆਪਾਂ ਪਾ ਰਹੇ।
ਪਾਣੀ ਨਾ ਪਾਉਂਦੇ ਨੀ, ਸੁੱਕੀ ਨੂੰ ਲਾਉਂਦੇ ਰਗੜਾ। ਪਾਣੀ ਨਾ ਪਾਉਂਦੇ ਨੀ, ਸੁੱਕੀ ਨੂੰ ਲਾਉਂਦੇ ਰਗੜਾ।
ਸੁੱਕੀ ਹੈ ਜਿਹੜੀ, ਸੁੱਕੀ ਨਹੀਂ ਕਹਿ ਸਕਦੇ ਡੈਡੀ ਵੀ ਆਪਾਂ ਗਿੱਲੀ ਕੀਤੀ ਹੈ ਨਾ ਜਿਹੜੇ ਸੁੱਕੀ ਪੀਂਦੇ ਨਾ।
ਵੇਖਿਓ ਜੀ, ਇਹ ਨਿਰੀਆਂ ਖੁਰਾਕਾਂ ਖੁਰਾਕਾਂ, ਆਜੋ ਛਕ ਲਓ ਖੁਰਾਕਾਂ।
ਨਾਲ ਇੰਟਰਟੇਨਮੈਂਟ ਤੇ ਨਾਲ ਆਪਣੀ ਵਧੀਆ ਖੁਰਾਕ ਤਿਆਰ ਹੋ ਗਈ। ਇਹ ਦੇਖੋ, ਇਦਾਂ ਦਾ ਮੈਸ਼ ਹੋ ਚੁੱਕਿਆ ਸਾਰਾ, ਅਜੇ ਵੀ ਥੋੜਾ ਥੋੜਾ ਦਾਣਾ ਹੈਗਾ ਵਿੱਚ। ਇਹ ਨਿਕਲਿਆ ਖਸਖਸ ਤੇ ਬਦਾਮਾਂ ਦਾ ਦੁੱਧ, ਹਨਾ?
ਪਿਓਰ ਦੁੱਧ ਅਸਲੀ ਆਪ ਪੀਆ ਕਰੋ ਦੋਸਤੋ, ਆਪ ਪੀਆ ਕਰੋ। ਇਸ ਤਰ੍ਹਾਂ ਬਣਾ ਕੇ ਘਰ ਭਿਓ ਕੇ ਪਹਿਲੋਂ ਖਸਖਸ ਭਿਓ ਲੈਣੀ ਆ, ਫਿਰ ਟਾਈਮ ਥੋੜਾ ਲੈਂਦੀ ਆ ਤੇ ਸ਼ਾਂਤੀ ਰਹਿੰਦੀ ਆ।
ਹਾਂ,
ਚਾਹ ਦਾ ਛੱਡੋ ਕੰਮ, ਚਾਹ ਨਾ ਪੀਓ।
ਗਰਮੀ ਦੇ ਵਿੱਚ ਬਚਣਾ ਤੇ ਚਾਹ ਨਾ ਪੀਓ ਜੀ। ਹੁਣ ਆਪਾਂ ਥੋੜਾ ਥੋੜਾ ਇਦਾਂ ਕਰ ਕਰਕੇ ਪਾਣੀ ਪਾ ਰਹੇ, ਥੋੜਾ ਥੋੜਾ। ਦੇਖੋ, ਇਹਦੇ ਵਿੱਚ ਦੁੱਧ ਨਿਕਲ ਰਿਹਾ ਤੇ ਅਜੇ ਵੀ ਡੈਡੀ ਕਹਿੰਦੇ ਅੱਧਾ ਘੰਟਾ ਹੋਰ ਲਊਗੀ ਇਹ। ਵੈਸੇ ਪੂਰੀ ਐ ਮੈਸ਼ ਹੋ ਚੁੱਕੀ ਹੈ, ਪਰ ਇਹਦੇ ਵਿੱਚ ਅਜੇ ਵੀ ਰਗੜ ਰਗੜ ਕੇ ਹੋਰ ਦੁੱਧ ਕੱਢਣਾ ਆਪਾਂ। ਛਿੱਟਾ ਪੈ ਗਿਆ। ਤੇ ਰਗੜਾ ਵੇਖੋ ਆਪਣਾ ਤਿਆਰ ਹੁੰਦਾ ਜਾਂਦਾ। ਹੁਣ ਇਹ ਦੇਖੋ ਇੱਕ ਸਾਰ ਹੋ ਗਿਆ, ਜਿਵੇਂ ਆਪਾਂ ਕੜਾਹ ਨਹੀਂ ਬਣਾਉਂਦੇ, ਪਹਿਲਾਂ ਖਿਲਰਿਆ ਰਹਿੰਦਾ ਤੇ ਮੁੜ ਕੇ ਇੱਕ ਸਾਰ ਹੋ ਜਾਂਦਾ, ਉਸੇ ਤਰ੍ਹਾਂ ਦੇਖੋ ਇਹ ਵਾ। ਤੇ ਇੱਧਰ ਜਿਹੜੀ ਖੰਡ ਘੋਲੀ ਜਾ ਰਹੀ ਆ ਤੇ ਪੀਣ ਵਾਲੇ ਬੰਦੇ ਵੀ ਦੇਖੋ ਹਾਜ਼ਰ ਹੋਏ। ਤੇ ਇੱਧਰ ਆਪਾਂ ਲੈ ਆ ਜੀ 2 ਕਿਲੋ ਦੁੱਧ, ਇਹਦੇ ਵਿੱਚ ਦੁੱਧ ਪਾਵਾਂਗੇ ਤੇ ਨਾਲ ਇਹ ਹੈਗੇ ਜੀ ਕਤੀਰਾ ਗੂੰਦ। ਇਹ ਜਿਹਦੀ ਜਿਹਦੀ ਇੱਛਾ ਉਹ ਵਿੱਚ ਕਤੀਰਾ ਗੂੰਦ ਵੀ ਪਾ ਸਕਦਾ। ਤੇ ਬਾਲਟੀ ਵਗੈਰਾ ਸਾਰਾ ਆਪਾਂ ਕਰ ਲਿਆ ਪਹਿਲਾਂ ਹੀ ਪ੍ਰਬੰਧ। ਹੁਣ ਜਦੋਂ ਡੈਡੀ ਸਾਨੂੰ ਇਸ਼ਾਰਾ ਕਰਨਗੇ ਕਿ ਇਹ ਫਾਈਨਲ ਹੋ ਚੁੱਕਾ, ਫਿਰ ਅਗਲਾ ਪ੍ਰੋਸੈਸ ਆਪਾਂ ਤੁਹਾਨੂੰ ਦੱਸਦੇ। ਤੇ ਹੁਣ ਦੇਖੋ ਐ ਫਾਈਨਲ ਹੋ ਚੁੱਕਾ। ਇਹ ਦੇਖੋ ਡੈਡੀ, ਕੋਈ ਦਾਣਾ ਨਹੀਂ ਹੈਗਾ, ਠੀਕ ਹੈ ਨਾ?
ਪਰ ਵੇਖ ਤੇ ਲੇਸ ਹੋਣੀ ਚਾਹੀਦੀ ਐ, ਬਿਲਕੁਲ ਦਾਣਾ ਨਾ ਕੋਈ ਲੱਭੇ।
ਨਾ ਨਾ, ਦਾਣਾ ਕੋਈ ਨਹੀਂ ਹੈਗਾ। ਇਹ ਪੂਰੀ ਤਿਆਰ ਹੋ ਚੁੱਕੀ ਆ। ਡੈਡੀ ਅਜੇ ਵੀ ਕਹਿੰਦੇ 2 ਮਿੰਟ ਹੋਰ ਲਾ ਲਈਏ ਆਪਾਂ ਇਹਦਾ। ਓਹੋ ਕਾਕੇ, 2 ਮਿੰਟ ਰੁਕ। ਡੈਡੀ ਅਜੇ ਵੀ ਕਹਿੰਦੇ 2 ਮਿੰਟ ਹੋਰ ਲਾ ਲਈਏ, ਚੰਗੀ ਤਰ੍ਹਾਂ ਇਹਦਾ ਜਿਹੜਾ ਵਾ ਰਸ ਵਿੱਚੋਂ ਇਹਦਾ ਕੱਢ ਲਈਏ। ਦੇਖੋ ਰਗੜੇ ਲੱਗਦੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਬਣ ਗਿਆ, ਵਾਹ ਸੱਚਾ ਪਾਤਸ਼ਾਹ।
ਬਣ ਗਿਆ ਹੁਣ ਇਹ ਪੂਰਾ ਆਪਣਾ ਦੇਖੋ ਮਟੀਰੀਅਲ। ਤੇ ਇਹਨੂੰ ਏਦਾਂ ਆਪਾਂ ਪੋਣਾ ਉੱਪਰ ਦੇ ਕੇ ਤੇ ਇਹਨੂੰ ਪੁਣ ਲੈਨੇ ਸਾਰਾ।
ਨੱਪ ਕੇ
ਮੱਖੀਆਂ ਵੀ ਆ ਗਈਆਂ ਛੇਤੀ ਛੇਤੀ ਮਿੱਠਾ ਵੇਖ ਕੇ। ਟਿੱਡੀ ਰਾਮ, ਨੋ। ਹਾਂ, ਬੋਬੋ ਜੀ ਪਾ ਕੇ ਦਵਾਂਗੇ। ਦੇਖੋ ਸਾਡੇ ਤੇ ਬੱਚੇ ਵੀ ਕਾਹਲੇ ਪੈ ਗਏ ਆ, ਕਹਿੰਦੇ ਬੋਬੋ ਦੇ ਵਿੱਚ ਪਾ ਕੇ ਪੀਣਾ। ਬੋਬੋ ਚ ਪੀਣਾ ਹੈ? ਬੋਬੋ ਚਾਹੀਦੀ, ਬੋਬੋ ਲੈ ਕੇ ਆਉਣੇ ਬੋਬੋ ਆਪਾਂ। ਸਾਰਾ ਮਟੀਰੀਅਲ ਇਦਾਂ ਪਾ ਕੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੇ ਜਿਵੇਂ ਆਪਾਂ ਪਨੀਰ ਨਿਚੋੜਦੇ ਨਾ, ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਉਦੋਂ ਤੱਕ ਨਿਚੋੜਨਾ ਜਦੋਂ ਤੱਕ ਇਹਦੇ ਵਿੱਚ ਦੁੱਧ ਨਿਕਲਦਾ। ਐ ਬਿਲਕੁਲ ਫੋਗ ਰਹਿਣ ਦੇਣਾ ਪਿੱਛੇ ਆਪਾਂ। ਹੁਣ ਨਾਲ ਆਪਾਂ ਵਿੱਚ ਦੁੱਧ ਪਾ ਦਿੰਨੇ। ਜਲਦੀ ਜਲਦੀ ਬਣਾਉਣੇ ਕਿਉਂਕਿ ਸਾਡਾ ਕਾਕਾ ਬਹੁਤ ਕਾਹਲਾ ਪਿਆ। ਉਹ ਕਹੀ ਜਾਂਦਾ ਮਾਈ ਮਾਈ ਮਾਈ। ਮਾਈ ਪੀਣਾ, ਮਿੱਠਾ ਮਾਈ ਪੀਣਾ। ਆਪਣੀ ਬੋਤਲ ਵੀ ਲੈ ਕੇ ਆ ਗਿਆ ਦੇ। ਹਾਂ, ਦਿੰਨੇ ਦਿੰਨੇ, ਇੱਕ ਮਿੰਟ, ਇੱਕ ਮਿੰਟ, ਹੋਲਡ ਰੱਖ। ਉਹ ਵੱਡੀ ਮੰਮਾ ਕੋਲ ਚੱਲੋ, ਹੁਣੇ ਮੈਂ ਦਿੰਨੀ ਆ, ਬਣਾ ਕੇ ਦਿੰਨੀ ਆ। ਦੇਖੋ, ਤੁਸੀਂ ਕਹਿੰਦੇ ਸਾਡੇ ਬੱਚੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਸੰਦ ਨਹੀਂ ਕਰਦੇ, ਪਰ ਸਾਡੇ ਬੱਚੇ ਇੰਨੇ ਕਾਹਲੇ ਪਏ ਪਏ ਨਾ ਵੀ ਛੇਤੀ ਛੇਤੀ ਸਾਨੂੰ ਇਹ ਦੇ ਦਿਓ। ਬਹੁਤ ਜ਼ਿਆਦਾ ਟੇਸਟੀ ਵੀ ਬਣਦਾ ਤੇ ਇੱਕ ਹੈਲਦੀ ਵੀ ਹੁੰਦਾ। ਹਾਏ ਰੱਬਾ, ਕੁੰਡਾ ਆ ਡੰਡਾ ਨਹੀਂ ਚੁੱਕਿਆ ਜਾਂਦਾ, ਇੰਨਾ ਭਾਰਾ।
ਮਹਾਰਾਜ ਰਗੜਾ ਬਣਾਇਆ ਵਾ ਸਤਿਗੁਰੂ ਸੱਚਾ ਪਾਤਸ਼ਾਹ ਜਿਹੜੇ ਰਤਾਈਆਂ ਨਾਲੇ ਭਰਪੂਰ ਕਰਨੇ ਪ੍ਰਸੰਨ ਹੋ ਕੇ ਭੋਗ ਲਗਾਓ, ਜਿਹੜਾ ਛਕੇ ਤੇਰਾ ਨਾਮ ਜਪੇ, ਵੰਡ ਛਕੇ ਗੁਰੂ ਨਾਨਕ ਨਾਮ, ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ।
ਤੇਰਾ ਭਾਣਾ ਮਿੱਠਾ
ਤੇ ਲਓ ਜੀ, ਆਪਾਂ ਜਿਵੇਂ ਡੈਡੀ ਦੇ ਕਹੇ ਅਨੁਸਾਰ ਭੋਗ ਵੀ ਲਵਾ ਲਿਆ, ਸਾਰਾ ਕੁਝ ਆਪਾਂ ਮਿਕਸ ਕਰ ਲਿਆ ਤੇ ਇਹ ਆਪਣਾ ਮਟੀਰੀਅਲ ਬਣ ਗਿਆ। ਸਭ ਤੋਂ ਪਹਿਲਾਂ ਇਹਦੀ ਬੋਬੋ ਚ ਪਊਗਾ ਕਿਉਂਕਿ ਇਹਨੇ ਬਹੁਤ ਰੌਲਾ ਪਾਇਆ, ਬੋਬੋ ਬੋਬੋ ਬੋਬੋ। ਲਓ ਜੀ ਆਪਣੀ ਬੋਬੋ। ਲੈ ਨੂਰ, ਸਾਰਿਆਂ ਨੂੰ ਦੇ ਪ੍ਰਸ਼ਾਦ।
ਭੈਣਾਂ ਦੋਨੋਂ ਦੇ।
ਇੱਕ ਚਮਚ ਭਰ ਕੇ ਕਤੀਰਾ ਗੂੰਦ ਪਾ ਦੇਣੇ ਡੈਡੀ ਦੀ ਇਹ ਚ। ਮੰਮੀ ਤੁਸੀਂ ਵੀ। ਨੂਰ ਤੇ ਖੁਸ਼ੀ ਤੂੰ ਪਾਏਂਗੀ? ਬੱਚੇ ਦੀ ਚਲੋ ਕਤੀਰਾ ਗੂੰਦ ਪਾ ਰਹੇ, ਜਿਹੜਾ ਜਿਹੜਾ ਕਤੀਰਾ ਗੂੰਦ ਮੰਗੂਗਾ ਉਹਨੂੰ ਕਤੀਰਾ ਗੂੰਦ ਵੀ ਪਾ ਕੇ ਦੇਵਾਂਗੇ ਆਪਾਂ। ਹਾਂ ਮੰਮੀ, ਕਿੱਦਾਂ ਦਾ? ਵਧੀਆ। ਲਾਈਟ ਜਿਹਾ ਆਪਾਂ ਇਹ ਚ ਮਿੱਠਾ ਰੱਖਿਆ, ਮੰਮੀ ਕਹਿੰਦੇ ਮਿੱਠਾ ਥੋੜਾ ਘੱਟ ਆ, ਮੈਂ ਕਿਹਾ ਇੰਨਾ ਹੀ ਬਹੁਤ ਆ ਕਿਉਂਕਿ ਗਰਮੀ ਦੇ ਵਿੱਚ ਜਿੰਨਾ ਮਿੱਠਾ ਪੀਵਾਂਗੇ ਓਨੀ ਫੇਰ ਤੇਹ ਲੱਗੂਗੀ। ਆਪਾਂ ਪੀ ਲਿਆ ਸਾਰਾ? ਖਤਮ ਹੋ ਗਿਆ?
ਉਹ ਦੇਖੋ, <laughs> ਬੋਤਲ ਖੰਮ ਵੀ ਕਰਕੇ ਆ ਗਏ ਮੈਡਮ ਸਰ ਜੀ, ਹੈ ਸਰ ਜੀ।
ਭੁੱਖ ਲੱਗੀ।
ਤੇ ਲਓ ਜੀ, ਗਰਮੀਆਂ ਦੇ ਵਿੱਚ ਆਪਣਾ ਜਿਹੜਾ ਐਨਰਜੀ ਡਰਿੰਕ ਬਣ ਚੁੱਕਾ ਸੀਗਾ, ਬਹੁਤ ਹੀ ਜ਼ਿਆਦਾ ਟੇਸਟੀ, ਸਾਰਿਆਂ ਨੇ ਪੀਤਾ ਤੇ ਕੁਝ ਜਿਹੜੇ ਮੈਂਬਰ ਅਜੇ ਥੱਲੇ ਨੇ, ਉਹਨਾਂ ਨੂੰ ਆਪਾਂ ਬਾਅਦ ਚ ਦਵਾਂਗੇ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਸਾਰੇ ਟੱਬਰ ਨੇ ਰਲ ਮਿਲ ਕੇ ਅੱਜ ਦੀ ਵੀਡੀਓ ਆਪਾਂ ਤਿਆਰ ਕੀਤੀ ਆ। ਖਾਸ ਕਰਕੇ ਡੈਡੀ ਦੀ ਮਿਹਨਤ ਬਹੁਤ ਲੱਗੀ ਆ। ਡੈਡੀ, ਕਿੱਦਾਂ ਦਾ ਆਪਣੀ ਮਿਹਨਤ ਦਾ ਫਲ?
ਬਹੁਤ ਵਧੀਆ ਜੀ।
ਬਹੁਤ ਵਧੀਆ ਨਾ, ਤੇ ਬਹੁਤ ਹੀ ਸਵਾਦ ਬਣਿਆ ਜੀ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਘਰੇ ਬਣਾਉਂਦੇ ਹੋ, ਕਿਸ ਤਰ੍ਹਾਂ ਬਣਾਉਂਦੇ ਹੋ, ਚਾਹੇ ਤੁਹਾਨੂੰ ਸਵਾਦ ਲੱਗਦਾ ਕਿ ਨਹੀਂ। ਬੱਚਿਆਂ ਨੂੰ ਵੈਸੇ ਖਾਸ ਕਰਕੇ ਜ਼ਰੂਰ ਪਿਆਇਆ ਕਰੋ, ਜਿਵੇਂ ਅੱਜ ਕੱਲ ਬਹੁਤ ਗਰਮੀ ਆ। ਸੋ ਇਸ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।